ਇੱਕ ਵਾਰ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ। ਆਓ, ਦਾਸ ਨੇ ਤੁਹਾਡੇ ਨਾਲ ਬਹੁਤ ਕੀਮਤੀ ਗੱਲ ਕਰਨੀ ਹੈ ਇੱਕ, ਕਿ ਸ੍ਰੀ guru granth sahib ਜੀ ਮਹਾਰਾਜ ਜੀ ਦੀ ਬਾਣੀ, ਜਿਨ੍ਹਾਂ ਦੇ ਉੱਤੇ ਆਪਾਂ ਸਾਰੇ ਸਿੱਖ ਜਗਤ ਟਿਕਿਆ ਹੋਇਆ ਹੈ। ਮਹਾਰਾਜ ਕਹਿੰਦੇ ਨੇ, ਸਿੱਖ ਦਾ ਗੁਰੂ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਸਾਡਾ ਹੋਰ ਕੋਈ ਨਹੀਂ। ਆਪਾਂ ਸਿੱਖ ਹਾਂ। ਸਿੱਖ ਦਾ ਮਤਲਬ ਸਿੱਖਣ ਵਾਲੇ, ਬਾਣੀ ਗੁਰੂ ਨੂੰ ਗੁਰੂ ਜਾਣਨ ਵਾਲੇ। ਹੁਣ ਆਪਾਂ ਦਾਸ ਇੱਥੇ ਇੱਕ ਜ਼ਿਕਰ ਕਰ ਰਿਹਾ ਹੈ, ਆ ਜਿਹੜਾ ਹੁਣੇ ਹੁਣ ਰਖੜਾ ਸਾਹਿਬ ਨੇ ਇੱਕ ਜ਼ਿਕਰ ਕੀਤਾ ਸੀ ਕਿ ਅੰਗਰੇਜ਼ਾਂ ਨੇ ਸ੍ਰੀ guru granth sahib ਜੀ ਮਹਾਰਾਜ ਦੀ ਜਿਹੜੇ ਸੰਥਿਆ ਦੇ ਕਾਇਦੇ ਸੀ, 6-6 ਆਨੇ ਵਿੱਚ ਇਹਨਾਂ ਨੇ ਖਰੀਦੇ, ਖਰੀਦ ਕੇ ਅੱਗ ਲਵਾਤੀ। ਪਤਾ ਤੁਹਾਨੂੰ ਕਿਉਂ ਲਵਾਤੀਆਂ? ਇਹ ਲਗਾਉਣ ਵਾਲੇ ਅੱਗ GW ਲਿਟਨਰ ਸੀ, ਲਿਟਨਰ, ਜਿਹਨੂੰ darbar sahib ਦੇ ਵਿੱਚ 50 ਸਾਲ ਦੇ ਟਾਈਮ ਦਿੱਤਾ ਸੀ ਕਿ ਤੁਸੀਂ ਇਹ ਵਿੱਦਿਆ ਖਤਮ ਕਰ ਦਿਓ। ਉਹਨੇ ਮੰਨਿਆ ਸੀ ਕਿ ਮੈਂ ਵਿੱਦਿਆ ਖਤਮ ਕਰ ਦਿਆਂਗਾ। ਐ ਗੁਰਸਿੱਖੋ, ਇੱਕ ਦਾਸ ਉਸ ਵੇਲੇ ਦਾ ਪੁਰਾਣਾ ਕਾਇਦਾ ਤੁਹਾਡੇ ਸਨਮੁਖ ਰੱਖ ਰਿਹਾ ਹੈ, ਜ਼ਰੂਰ ਸੁਣਿਓ। ਇਹ 12 ਅਕਸ਼ਰ ਨੇ ਜਿਹੜਾ ਬਾਣੀ ਗੁਰੂ ਨਾਲ ਜੋੜਦੇ ਨੇ, ਜਿਨ੍ਹਾਂ ਨੂੰ ਇਹਨਾਂ ਨੇ ਫੂਕ ਦਿੱਤਾ ਹੈ। ਯਾਦ ਰੱਖਿਓ, ਜਿਨ੍ਹਾਂ ਵਿੱਚੋਂ ਦਾਸ ਤੁਹਾਡੇ ਮੂਹਰੇ 4 ਅਕਸ਼ਰ ਦੇ ਦਰਸ਼ਨ ਕਰਾਵੇਗਾ। ਸਮੇਂ ਹੈ ਨਹੀਂ, ਪਰ ਗੱਲ ਸੁਣਿਓ। ਸਿੱਖ ਦਾ ਗੁਰੂ ਤੋਂ ਬਿਨਾਂ ਕੋਈ ਦੂਜਾ ਨਹੀਂ ਹੈ। ਅਸੀਂ ਸ੍ਰੀ guru granth sahib ਜੀ ਮਹਾਰਾਜ ਦੇ ਵਿੱਚ ਜਿੰਨੀ ਬਾਣੀ ਹੈ, ਬਾਣੀ ਗੁਰੂ ਹੈ। ਮਹਾਰਾਜ ਕਹਿੰਦੇ, ਭਾਈ ਕਿਉਂ ਬਾਣੀ ਗੁਰੂ ਹੈ ਤੁਹਾਨੂੰ ਪਤਾ ਹੈ? ਸਾਡੇ ਸਾਰਿਆਂ ਵਿੱਚ ਰੱਬ ਬੋਲਦਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਯਾਦ ਰੱਖਿਓ, ਜਦੋਂ ਤੁਸੀਂ ਇਕੱਲੇ ਹੁੰਦੇ ਹੋ, ਇਕੱਲੇ ਕੌਣ ਤੁਹਾਨੂੰ ਦੱਸਦਾ ਹੈ? ਰੱਬ ਦੀ ਬਾਣੀ ਦੱਸਦੀ ਹੈ ਤੁਹਾਨੂੰ, ਤੁਹਾਡੇ ਅੰਦਰੋਂ ਰੱਬ ਬੋਲਦੇ ਨੇ। ਯਾਦ ਰੱਖਿਓ, ਤੁਸੀਂ ਸਵੇਰੇ ਉੱਠੇ ਸੀ, ਇੱਕ ਆਵਾਜ਼ ਆਈ ਤੁਹਾਨੂੰ ਕਿ ਉੱਠੋ, ਕਿਹਨੇ ਦੱਸਿਆ ਤੁਹਾਨੂੰ? ਘਟ ਬੈਠੇ ਰੱਬ ਨੇ। ਯਾਦ ਰੱਖਿਓ, ਕੋਈ ਵੀ ਜਦੋਂ ਤੁਸੀਂ ਕੰਮ ਕਰਦੇ ਹੋ, ਤੁਹਾਡੇ ਅੰਦਰੋਂ ਆਵਾਜ਼ ਆਉਂਦੀ ਹੈ ਆਹ ਕੰਮ ਕਰਨਾ ਹੈ, ਉਹ ਕੌਣ ਦੱਸਦਾ ਹੈ? ਘਟ ਬੈਠੇ ਰੱਬ ਦੱਸਦੇ ਨੇ। ਵਿਸ਼ਵਾਸ ਲੈ ਕੇ ਆਓ, ਯਕੀਨ ਲੈ ਕੇ ਆਓ। ਸਿੱਖ ਜਗਤ ਗੁਰੂ ਮਹਾਰਾਜ ਤੋਂ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ 239 ਸਾਲ ਲਾਏ ਇਸ ਬਾਣੀ ਗੁਰੂ ਦਾ ਉਪਦੇਸ਼ ਕਰਨ ਵਾਸਤੇ। ਭਾਈ ਆਖੋ ਸਤਨਾਮ। ਯਾਦ ਰੱਖਿਓ, ਤਾਂ ਕਿ ਸਿੱਖ ਜਗਤ ਮੱਥਾ ਟੇਕੇ ਬਾਣੀ ਗੁਰੂ ਨੂੰ ਤੇ ਕੀ ਸਿੱਖੇ ਕਿ ਮੇਰੇ ਅੰਦਰੋਂ ਰੱਬ ਕਿਵੇਂ ਬੋਲਦੇ ਨੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਕਲ ਮਾਟੀ ਕੁੰਜਰ ਚੀਟੀ ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਅੱਜ ਇੱਥੇ ਸਿੱਖ ਜਗਤ ਨੂੰ ਵਿਸ਼ਵਾਸ ਨਹੀਂ ਆ ਰਿਹਾ ਹੈ, ਇਹ ਕਾਇਦੇ ਫੂਕ ਦਿੱਤੇ ਗਏ। ਯਾਦ ਰੱਖਿਓ, ਆ ਤੁਸੀਂ ਇੱਕ ਸ਼ਬਦ ਦੇਖਿਆ, ਮਹਾਰਾਜ ਦੇ guru granth sahib ਜੀ ਦੇ 36 ਮਹਾਪੁਰਸ਼ ਨੇ, 6 ਪਾਤਸ਼ਾਹੀਆਂ ਦੀ ਬਾਣੀ ਹੈ, 4 ਸਿੱਖਾਂ ਦੀ ਬਾਣੀ ਹੈ, 15 ਭਗਤਾਂ ਦੀ ਬਾਣੀ ਹੈ, 11 ਭੱਟਾਂ ਦੀ ਬਾਣੀ ਹੈ। ਜਿਹੜੇ 36 ਮਹਾਪੁਰਸ਼ਾਂ ਵਿੱਚੋਂ ਇੱਕ ਬਾਣੀ ਗੁਰੂ ਹੈ, ਉਹ ਸਭ ਦੇ ਵਿੱਚੋਂ ਰੱਬ ਬੋਲੇ। ਭਾਈ ਆਖੋ ਸਤਨਾਮ। ਬਾਣੀ ਗੁਰੂ, ਗੁਰੂ ਹੈ ਬਾਣੀ, ਚੌਥੇ ਪਾਤਸ਼ਾਹ ਦਾ ਸ਼ਬਦ ਹੈ। ਹਾਲਾਂਕਿ ਗੁਰਤਾ ਗੱਦੀ 1708 ਵਿੱਚ ਦਿੱਤੀ ਹੈ, ਸਿੱਖਾਂ ਨੂੰ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਅੰਗਰੇਜ਼ ਡਰਦਾ ਸੀ ਤੇ ਇਸ gurbani ਤੋਂ ਡਰਦਾ ਸੀ, ਜੇ ਅੰਗਰੇਜ਼ ਡਰਦਾ ਸੀ ਸਿੱਖਾਂ ਤੋਂ ਡਰਦਾ ਸੀ, ਕਿਉਂਕਿ ਸਿੱਖ ਸੱਚ ਸਭਨਾ ਕਾ ਖਸਮ ਹੈ, ਉਸ ਨਾਲ ਜੁੜੇ ਹੋਏ ਸੀ, ਕਿਉਂਕਿ ਖਸਮ ਦੀ ਬਾਣੀ ਸੀ। ਆਖੋ ਸਤਨਾਮ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸਿੱਖਾਂ ਨੂੰ ਇਸ ਬਾਣੀ ਤੋਂ ਤੋੜਨ ਵਾਸਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹਨਾਂ ਨੇ ਜ਼ਹਿਰ ਦੇ ਕੇ ਪਹਿਲਾਂ ਤਾਂ ਉਹਨਾਂ ਨੂੰ ਮਾਰਿਆ, ਫਿਰ ਪਰਿਵਾਰ ਨੂੰ ਡੋਗਰਿਆਂ ਨੇ ਅੰਗਰੇਜ਼ਾਂ ਦੇ ਕਹਿਣ ਤੇ ਖਤਮ ਕਰ ਦਿੱਤਾ ਹੈ। ਯਾਦ ਰੱਖਣਾ ਐ ਗੁਰਸਿੱਖੋ, ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਬਣਾ ਕੇ ਇੱਥੋਂ ਲੈ ਗਏ। ਅੰਮ੍ਰਿਤ ਛਕਣ ਦੇ ਬਾਵਜੂਦ ਵੀ ਮਹਾਰਾਜਾ ਦਲੀਪ ਸਿੰਘ ਨੂੰ ਉਸ ਖੱਡੇ ਵਿੱਚ ਦਫਨ ਕਰਤਾ ਲੰਡਨ ਵਿੱਚ, ਜਿੱਥੇ ਉਹ ਅੰਗਰੇਜ਼ਾਂ ਨੂੰ ਦਫਨ ਕਰਦੇ ਸੀ। ਯਾਦ ਰੱਖਣਾ। ਸੋ ਆਓ ਦੂਜਾ ਸ਼ਬਦ ਦੇ ਦਰਸ਼ਨ ਪਾਓ। ਸਾਡਾ ਗੁਰੂ ਕੋਈ ਨਹੀਂ ਹੈ, ਕੋਈ ਦੇਹਧਾਰੀ ਨਹੀਂ ਹੈ। ਮਹਾਰਾਜ ਕਹਿੰਦੇ ਕੋਈ ਵੀ ਸਿੱਖ ਇਸ ਗੁਰੂ ਨਾਲ ਜੁੜੇਗਾ, ਉਹ ਗੁਰੂ ਦਾ ਰੂਪ ਹੋ ਜਾਏਗਾ। ਮਹਾਰਾਜ ਕਹਿੰਦੇ ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਯਾਦ ਰੱਖਿਓ, ਹਰ ਇੱਕ ਸਿੱਖ ਗੁਰੂ ਦਾ ਰੂਪ ਹੋਵੇਗਾ, ਹਰੇਕ ਸਿੱਖ ਰੱਬ ਦਾ ਰੂਪ ਹੋ ਜਾਏਗਾ। ਜੋ ਦੀਸੈ ਸੋ ਤੇਰਾ ਰੂਪ। ਯਾਦ ਰੱਖਿਓ, ਗੁਣ ਨਿਧਾਨ ਗੋਬਿੰਦ ਅਨੂਪ। ਤੁਹਾਡੇ ਗੁਣ ਨਹੀਂ ਹਨ, ਜੇ ਇੱਕ ਵੀ ਗੁਣ ਆਪਣੇ ਵਿੱਚ ਹੈ ਉਹ ਮਾਲਕ ਦੇ ਹਨ। ਸਭ ਗੁਣ ਤੇਰੇ ਮੈਂ, ਕਹਿ ਦਿਓ ਇੱਕ ਵਾਰ, ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਜੇ ਤੁਸੀਂ ਅੱਛਾ ਕੰਮ ਕਰਦੇ ਹੋ, ਭੁੱਲ ਕੇ ਨਾ ਕਰਤਾ ਬਣ ਜਿਓ, ਭੁੱਲ ਕੇ ਨਾ ਕਹਿ ਦਿਓ ਮੈਂ ਕੀਤਾ। ਮਹਾਰਾਜ ਕਹਿੰਦੇ ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸਕੋ ਸੁਖ ਨਹੀਂ ਕੋਏ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਸੋ ਅੱਜ ਦੀ ਗੱਲ ਸੁਣ ਲਿਓ, ਆਹ ਗੁਰੂ ਸਾਨੂੰ ਕੀ ਦਿੰਦੇ ਨੇ? ਯਾਦ ਰੱਖਿਓ, ਸਾਨੂੰ ਗੁਰ ਦਿੰਦੇ ਨੇ। ਕੀ ਦਿੰਦੇ ਨੇ? ਗੁਰ।
ਇਹਨਾਂ ਨੇ ਗੁਰ ਦੇ ਅਰਥ ਗੁਰੂ ਕਰਤੇ ਅੱਜ। ਯਾਦ ਰੱਖਣਾ, ਜਿੱਥੇ ਗੁਰ ਸ਼ਬਦ ਆਵੇ ਉਹਦਾ ਅਰਥ ਗੁਰੂ ਨਹੀਂ ਕਰਨਾ ਜੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਦੋਨੋਂ ਸ਼ਬਦ ਮੈਂ ਇੱਕੋ ਹੀ ਲਾਈਨ 'ਚ ਪੜ੍ਹ ਰਿਹਾ, ਧਿਆਨ ਰੱਖਣਾ। ਮਹਾਰਾਜ ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਯਾਦ ਰੱਖਿਓ, ਆਹ ਸ਼ਬਦ ਤੁਸੀਂ ਕਿਵੇਂ ਪੌੜੀ ਪੜ੍ਹਿਓ ਮਹਾਰਾਜ ਆਨੰਦ ਸਾਹਿਬ ਦੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸ਼ਰਤ ਬੰਨਤੀ ਮਹਾਰਾਜ ਨੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੇ ਗੁਰ ਨਾਲੇ। ਗੁਰ ਦੇ ਅਰਥ ਯਾਦ ਰੱਖਿਓ, ਅਸੀਂ ਗੁਰਸਿੱਖ ਹਾਂ। ਇਹ ਮੂਲ ਮੰਤਰ ਸਾਹਿਬ ਦਾ ਸਰੂਪ ਹੈ ਭਾਈ, ਆਖੋ ਸਤਨਾਮ। ਤੁਸੀਂ ਪੜ੍ਹਦੇ ਹੋ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਅੱਗੇ ਕੀ ਬੋਲੋਗੇ? ਗੁਰ ਪ੍ਰਸਾਦ। ਯਾਦ ਰੱਖਿਓ, ਇਹ ਗੁਰ ਹੈ, ਇਹ ਸਾਰੀ ਬਾਣੀ ਇਸ ਗੁਰ ਦੀ ਵਿਆਖਿਆ ਹੈ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿੱਥੇ ਜਿੱਥੇ ਗੁਰ ਸ਼ਬਦ ਆਵੇਗਾ, ਮੂਲ ਮੰਤਰ ਸਾਹਿਬ ਜੀ ਦਾ ਉਹ ਸ਼ਖਸੀਅਤ ਦਾ ਧਿਆਨ ਧਰਿਓ ਜਿਸ ਦਾ ਸ਼ਖਸੀਅਤ ਦਾ ਧਿਆਨ ਬਾਬੇ ਨਾਨਕ ਸਾਹਿਬ ਨੇ ਆਪ ਰੱਖਿਆ ਸੀ। ਅਕਾਲ ਪੁਰਖ ਨੇ ਬਾਬੇ ਨਾਨਕ ਨੂੰ ਕੀ ਦਿੱਤਾ ਸੀ? ਮੂਲ ਮੰਤਰ ਸਾਹਿਬ। ਮੂਲ ਜਿਹੜਾ ਮਨ ਅੰਤਰ ਵਸਦਾ ਹੈ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਮਨ ਹੀ ਰੱਬ ਦਾ ਮੰਦਰ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ। ਸਭ ਤੇ ਉੱਚਾ ਮੰਦਰ ਮੇਰਾ। ਯਾਦ ਰੱਖਿਓ, ਆ ਜਿਹੜਾ ਆਪਣੇ ਮਨ ਹੈ, ਆਪਣੇ ਮਨ ਨੂੰ ਸਮਝਾਓ। ਮਨ ਦੇ ਅੰਦਰ ਰੱਬ ਵਸਦਾ ਹੈ। ਮਨ ਮਾਹੀ ਮਨ ਮਾਹੀ ਮੇਰੇ ਗੋਬਿੰਦਾ। ਆਪਣੇ ਮਨ ਆਓ, ਘਟ ਬੈਠੇ ਰੱਬ ਦੇ। ਯਾਦ ਰੱਖਿਓ, ਜਦੋਂ ਗੁਰ ਸ਼ਬਦ ਆਵੇ ਮੂਲ ਮੰਤਰ ਸਾਹਿਬ ਦਾ ਧਿਆਨ ਰੱਖਿਆ ਕਰੋ ਭਾਈ। ਸਾਡਾ ਰੱਬ ਕੋਈ ਮੂਰਤੀ ਨਹੀਂ ਹੈ, ਉਹ ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਉਹ ਗੁਣਾਂ ਦਾ ਖਜ਼ਾਨਾ ਆਪਣੇ ਸਾਰਿਆਂ ਦੇ ਵਿੱਚ ਵਸਦਾ ਹੈ। ਜੇ ਇੱਕ ਵੀ ਗੁਣ ਤੁਹਾਡੇ ਸਾਡੇ ਵਿੱਚੋਂ ਬਾਹਰ ਆਵੇ, ਕਦੇ ਭੁੱਲ ਕੇ ਨਹੀਂ ਕਹਿਣਾ ਮੈਂ ਗੁਣਾਂ ਵਾਲਾ ਹਾਂ, ਨਹੀਂ ਬੋਲਣਾ। ਕਹਿ ਦੇਣਾ ਸਭ ਗੁਣ ਤੇਰੇ ਮੈਂ ਨਹੀਂ ਕੋਈ। ਐਸੇ ਗੁਰਸਿੱਖ ਸਨ। ਸੋ ਦੂਜਾ ਸ਼ਬਦ ਤੁਸੀਂ ਦੇਖਿਆ, ਹੁਣ ਤੀਜਾ ਸ਼ਬਦ ਬਹੁਤ ਇੰਪੋਰਟੈਂਟ ਹੈ, ਉਹਦੇ ਦਰਸ਼ਨ ਪਾਓ। ਉਹ ਦਰਸ਼ਨ ਸ਼ਬਦ ਦੇ ਇਹ ਸੀ ਸਤਿਗੁਰ। ਆਹ ਸ਼ਬਦ ਦੇਖ ਲਿਓ, ਇਸ ਗੁਰ ਦੇ ਅੱਗੇ ਕੀ ਲੱਗਿਆ? ਸਤ ਲੱਗਿਆ।
ਯਾਦ ਰੱਖਣਾ, 12 ਸ਼ਬਦਾਂ ਵਿੱਚੋਂ ਦਾਸ ਕੇਵਲ 4 ਸ਼ਬਦਾਂ ਦੇ ਦਰਸ਼ਨ ਕਰਾ ਰਹੇ ਹੈ। ਇਹਨਾਂ ਸ਼ਬਦਾਂ ਦੇ ਦਰਸ਼ਨ ਪਾਓ। ਇਹ ਜਿਹੜਾ ਸੱਤ ਲਿਖਿਆ ਨਾ, ਇਹਦਾ ਅਰਥ ਸੱਚ ਨਹੀਂ ਕਰਨਾ ਜੀ। ਸੁਖਮਨੀ ਸਾਹਿਬ ਦੀ 12ਵੀਂ ਅਸ਼ਟਪਦੀ ਦੀ 8ਵੀਂ ਪੌੜੀ ਪੜ੍ਹਿਓ। ਸੱਤ ਸੱਤ ਸਤ ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੇ ਵਖਿਆਨੀ। ਸੱਚ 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 ਸਭ ਕੀਨਾ, ਕੋਟ ਬਧੇ ਕਿਨੇ ਵਿਰਲੇ ਚੀਨਾ। ਕਹਿੰਦੇ ਭਾਈ ਸੱਤ ਤੇ ਸੱਚ ਦਾ ਦੋਨੋਂ ਸ਼ਬਦਾਂ ਦਾ ਮੂਹਰੇ ਰੱਖਿਆ ਮਹਾਰਾਜ। ਕਹਿੰਦੇ ਭਾਈ ਸੱਚ ਸਾਡਾ ਜੀਵਨ ਵਿੱਚ ਖਸਮ ਹੈ ਤੇ ਇਹਨੂੰ ਹਮੇਸ਼ਾ ਹੀ ਜਪਣਾ, ਉਹਨੂੰ ਸੱਤ ਕਹਾਂਗੇ। ਕੀ ਕਹਾਂਗੇ? ਸੱਤ। ਯਾਦ ਰੱਖਣਾ, ਸੱਤ ਗੁਰ, ਗੁਰ ਦੇ ਅੱਗੇ ਸੱਤ ਲੱਗਿਆ ਹੈ। ਇਹਦਾ ਅਰਥ ਹੈ ਜਿਹੜਾ ਮੂਲ ਮੰਤਰ ਸਾਹਿਬ ਹੈ ਇਹਨੂੰ ਹਮੇਸ਼ਾ ਜਪਿਆ ਕਰੋ ਜੀ। ਆਖੋ ਸਤਨਾਮ। ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣ ਲਿਓ। ਕਹਿੰਦੇ ਸਤ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰੱਖਿਓ ਕਰ ਪ੍ਰਗਟ ਆਖ ਸੁਣਾਇਆ। ਇਹ ਸ਼ਬਦ ਦੇ ਦਰਸ਼ਨ ਪਾਇਓ ਤੇ ਉਹ ਸ਼ਬਦ ਦੇਖਿਓ ਜੋ ਆਸਾ ਕੀ ਵਾਰ ਦੇ 6ਵੀਂ ਪੌੜੀ ਦੇ ਵਿੱਚ, ਧਿਆਨ ਰੱਖਣਾ, ਗੁਰੂ ਨਾਨਕ ਸਾਹਿਬ ਜੀ ਨੇ ਵਰਣਨ ਕੀਤਾ ਹੈ। ਐ ਗੁਰਸਿੱਖੋ, ਸਤਿਗੁਰ ਦੇ ਨਾਲ ਜੁੜਨਾ। ਕਿਉਂ ਜੁੜਨਾ? ਤਾਂ ਕਿ ਸਾਡੇ ਅੰਦਰ ਸਤਿਗੁਰੂ ਵਸ ਜਾਏ। ਕੌਣ ਵਸ ਜਾਏ? ਬਾਣੀ ਵਸ ਜਾਏ, ਹਮੇਸ਼ਾ ਵਸ ਜਾਏ। ਜਦੋਂ ਤੁਸੀਂ ਬੋਲੋ, ਤੁਸੀਂ ਨਾ ਬੋਲੋ, ਰੱਬ ਬੋਲਦਾ ਸੁਣਾਈ ਦੇਵੇ ਜਗਤ ਨੂੰ। ਲੋਕ ਕਹਿਣ ਇਹ ਬੰਦਾ ਨਹੀਂ ਬੋਲਦਾ, ਰੱਬ ਬੋਲਦਾ ਹੈ। ਆਖੋ ਸਤਨਾਮ। ਮਹਾਰਾਜ ਕਹਿੰਦੇ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਂਖ ਵਖਾਣੀ, ਹਰ ਹਰ ਨਿਤ ਕਰਹਿ ਰਸਨਾ, ਕਿਹਾ ਕਛੂ ਨਾ ਜਾਣੀ, ਚਿਤ ਜਿਨ ਕਾ ਹਿਰ ਲਿਆ, ਮਾਇਆ ਬੋਲਣ ਪਏ ਰਵਾਨੀ, ਕਹੇ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਅੱਜ ਇਤਨੇ ਸ਼ਬਦ ਪ੍ਰਵਾਨ ਕਰਿਓ। ਦਾਸ ਤੁਹਾਡੇ ਮੂਹਰੇ ਐਸਾ ਬਹੁਤ ਵੱਡਾ ਕਾਇਦਾ ਹੈ। ਦਾਸ ਨੇ ਲਾਅ ਵਿੱਚ PhD ਕੀਤੀ ਹੈ। ਦਾਸ ਉਹਨਾਂ ਮਹਾਪੁਰਸ਼ਾਂ ਦੇ ਦਾਸ ਭੁਚੰਗੀ ਹੈ ਜੋ ਬਚਪਨ ਤੋਂ ਸੰਤ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰਦੇ ਰਹੇ। ਪਿਤਾ ਜੀ, ਯਾਦ ਰੱਖਣਾ, ਦਾਸ ਦੇ ਪਿਤਾ ਜੀ ਬਚਪਨ ਤੋਂ ਸੰਤ ਮਹਾਰਾਜ ਦੇ ਚਰਨਾਂ ਵਿੱਚ ਰਹੇ, ਇੱਥੇ ਹੀ ਪੜ੍ਹੇ, ਯਾਦ ਰੱਖਿਓ। ਉਸ ਤੋਂ ਬਾਅਦ ਅੱਜ ਵੀ ਅਸੀਂ ਗੁਰਦੁਆਰਿਆਂ ਵਿੱਚ ਰਹਿੰਦੇ ਹਾਂ, ਉੱਥੇ ਹੀ ਸੇਵਾ ਕਰਦੇ ਹਾਂ। ਦਾਸ ਹਾਈ ਕੋਰਟ ਦਾ ਵਕੀਲ ਹੈ। ਆ ਜਿਹੜਾ 328 ਸਰੂਪਾਂ ਦੀ ਗਿਣਤੀ ਕੀਤੀ ਸੀ, ਦਾਸ ਤੋਂ ਸੇਵਾ ਲਈ ਮਹਾਰਾਜ ਨੇ, ਧਿਆਨ ਰੱਖਣਾ। ਅਸੀਂ ਉਹਦੇ 1100 ਪੇਜ ਦੀ ਰਿਪੋਰਟ ਹੈ, ਇਹਨਾਂ ਨੇ ਹਾਲੇ ਤਾਈਂ ਸਾਡੀ ਇੱਕ ਨਹੀਂ ਮੰਨੀ ਹੈ, ਨਹੀਂ ਮੰਨੀ। ਐ ਗੁਰਸਿੱਖੋ, ਗੁਰਸਿੱਖੋ, ਗੁਰਸਿੱਖੋ ਦਾ ਅਰਥ ਹੈ ਮੂਲ ਮੰਤਰ ਸਾਹਿਬ ਤੋਂ ਸ਼ਰਧਾ ਤੋੜਿਓ ਨਾ। ਜਦੋਂ ਤੁਸੀਂ ਮੂਲ ਮੰਤਰ ਸਾਹਿਬ ਦੀ ਵਿਆਖਿਆ ਆਪਣੇ ਮਨ ਨੂੰ ਸਮਝਾਓਗੇ, ਤੁਸੀਂ ਉਸ ਰੱਬ ਦੇ ਦਰਸ਼ਨ ਕਰੋਗੇ ਜਿਹੜਾ ਰੱਬ ਸਭ ਦਾ ਰੱਬ ਹੈ। ਆਖੋ ਸਤਨਾਮ।
ਸੋ ਅੱਜ ਇਤਨੇ ਸ਼ਬਦ ਪ੍ਰਵਾਨ ਕਰਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੰਤ ਮਹਾਰਾਜ ਜੀ ਦੇ ਇਸ ਦਿਵਸ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਇਸ ਬਾਣੀ ਤੋਂ, ਇਸ ਕਾਇਦੇ ਤੋਂ ਦੂਰ ਨਾ ਜਾਇਓ। ਬਾਣੀ ਨੂੰ ਇਸ ਕਾਇਦੇ ਦੇ ਨਾਲ ਪੜ੍ਹ ਕੇ ਦੇਖਿਓ, ਤੁਹਾਨੂੰ ਬਾਣੀ ਨਾਲ ਚਿੱਤ ਜੁੜੇਗਾ। ਮੈਂ gurbani ਆਧਾਰ ਹੈ, gurbani ਲਾਗ ਰਹਾਓ। ਸੋ ਇੰਨੇ ਸ਼ਬਦ ਪ੍ਰਵਾਨ ਕਰਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਬੇਨਤੀ ਕਰਾਂਗੇ ਭਾਈ ਈਸ਼ਰ ਸਿੰਘ ਜੀ ਨੂੰ ਕਿ ਇੱਥੇ ਹੀ ਰੁਕਣ। ਮੈਂ ਬੇਨਤੀ ਕਰੂੰ ਕੌਂਸਲ ਦੇ ਸੀਨੀਅਰ ਮੈਂਬਰ ਸਾਹਿਬਾਨਾਂ ਨੂੰ, ਬਾਬਾ ਕਾਕਾ ਜੀ ਨੂੰ, ਉਹ ਭਾਈ ਸਾਹਿਬ ਭਾਈ ਈਸ਼ਰ ਸਿੰਘ ਦੇ ਐਡਵੋਕੇਟ ਜੀ ਦਾ ਸਨਮਾਨ ਕਰਨ, ਜਿਨ੍ਹਾਂ ਨੇ ਪੰਥ ਨੂੰ ਸੇਵਾਵਾਂ ਦਿੱਤੀਆਂ ਨੇ। ਤੇ ਬੋਲੇ ਸੋ ਨਿਹਾਲ।